ਸਤਿ ਸ੍ਰੀ ਅਕਾਲ। ਉਮੀਦ ਹੈ ਸਾਰੇ ਠੀਕ ਹੋਵੋਗੇ। ਇਹ ਕਹਾਣੀ ਬਹੁਤ ਸੋਹਣੀ ਆ ਜੀ, ਇੱਕ ਵਾਰ ਸੁਣਿਓ ਜ਼ਰੂਰ। ਇੱਕ ਕੁਲੀ ਬਜ਼ੁਰਗ। ਉਹਨਾਂ ਦਿਨਾਂ ਦੀ ਗੱਲ ਹੈ ਜਦੋਂ ਮੈਂ ਆਪਣੇ ਪਤੀ ਨਾਲ ਫੌਜੀ ਕੁਆਟਰ ਵਿੱਚ ਰਹਿ ਰਹੀ ਸੀ। ਇੱਕ ਦਿਨ ਅਚਾਨਕ ਇਹਨਾਂ ਦੀ ਅੰਬਾਲੇ ਬਦਲੀ ਦੇ ਆਰਡਰ ਆ ਗਏ। ਮੇਰਾ ਮਜਬੂਰਨ ਪਿੰਡ ਵਾਪਸ ਆਉਣ ਦਾ ਪ੍ਰੋਗਰਾਮ ਬਣਾਉਣਾ ਪੈ ਗਿਆ। ਮੇਰੇ ਪਤੀ ਨੇ ਮੇਰੀ ਟਿਕਟ ਬੁੱਕ ਕਰਵਾ ਦਿੱਤੀ ਤੇ ਆਪ ਨੇੜਲੇ ਸਟੇਸ਼ਨ ਤੋਂ ਗੱਡੀ 'ਤੇ ਚੜ੍ਹ ਗਏ। ਮੈਂ ਵੀ ਜੰਮੂ ਸਟੇਸ਼ਨ 'ਤੇ ਬੈਠੀ ਸੀ। ਮੇਰੀ ਟ੍ਰੇਨ ਰਾਤੀ 10 ਕੁ ਵਜੇ ਚੱਲਣੀ ਸੀ। ਜੰਮੂ ਕੈਂਟ ਸਟੇਸ਼ਨ 'ਤੇ ਉੱਥੇ ਇੱਕ ਚਿੱਟੀ ਦਾੜ੍ਹੀ ਵਾਲਾ ਬਜ਼ੁਰਗ ਕੁਲੀ ਸੀ ਜੋ ਮੇਰੇ ਨੇੜੇ ਆਇਆ। ਉਹ ਮੈਨੂੰ ਬਿਲਕੁਲ ਆਪਣੇ ਬਾਪੂ ਵਾਂਗੂ ਲੱਗਿਆ। ਮੈਂ ਉਹਨਾਂ ਨੂੰ ਦੱਸਿਆ ਤਾਂ ਆਖਣ ਲੱਗੇ, ਧੀਏ ਘਬਰਾ ਨਾ, ਮੈਂ ਗੱਡੀ ਆਉਣ ਤੋਂ ਠੀਕ 15 ਮਿੰਟ ਪਹਿਲਾਂ ਅੱਪੜ ਜਾਵਾਂਗਾ। ਮਗਰੋਂ ਕਦੀ ਆ ਕੇ ਉਹ ਮੈਨੂੰ ਪਾਣੀ ਪੁੱਛ ਜਾਇਆ ਕਰਨ ਤੇ ਕਦੀ ਚਾਹ। ਵੇਟਿੰਗ ਰੂਮ ਵਿੱਚ ਮੇਰੀ ਅੱਖ ਲੱਗ ਗਈ। ਜਦੋਂ ਜਾਗ ਆਈ ਤਾਂ ਮੇਰੀ ਗੱਡੀ ਦੀ ਅਨਾਊਂਸਮੈਂਟ ਹੋ ਰਹੀ ਸੀ। ਐਨ ਮੌਕੇ 'ਤੇ ਗੱਡੀ ਦਾ ਪਲੇਟਫਾਰਮ ਵੀ ਬਦਲ ਦਿੱਤਾ ਗਿਆ। ਮੈਂ ਫਿਕਰਮੰਦੀ ਦੇ ਆਲਮ ਵਿੱਚ ਇੱਧਰ-ਉੱਧਰ ਵੇਖਣ ਲੱਗੀ। ਬਾਪੂ ਹੁਣੀਂ ਕਿਧਰੇ ਵੀ ਨਾ ਦਿਸੇ। ਐਨੇ ਮੌਕੇ ਨੂੰ ਕੋਈ ਹੋਰ ਕੁਲੀ ਵੀ ਵਿਹਲਾ ਨਾ ਦਿਸਿਆ। ਜਦੋਂ ਮਸੀਂ 5 ਮਿੰਟ ਰਹਿ ਗਏ ਤਾਂ ਉਹ ਮੈਨੂੰ ਦੌੜਦੇ ਹੋਏ ਆਪਣੇ ਵੱਲ ਆਉਂਦੇ ਦਿਸੇ, ਸਾਹੋ ਸਾਹੀ ਹੋਏ। ਕੁਝ ਪੁੱਛਣ ਲੱਗੀ ਤਾਂ ਆਖਣ ਲੱਗੇ, ਹੁਣ ਗੱਲ ਕਰਨ ਦਾ ਟਾਈਮ ਹੈ ਨਹੀਂ, ਬਸ ਮੇਰੇ ਮਗਰ ਮਗਰ ਤੁਰੀ ਆ। ਅਸੀਂ ਦੋਵੇਂ ਜਾਣੇ ਇੱਕ ਸੰਦੂਖ, ਇੱਕ ਟੋਕਰੀ ਤੇ ਇੱਕ ਬਿਸਤਰਾ, ਸਾਰਾ ਕੁਝ ਸਿਰ 'ਤੇ ਲੱਦ ਪਲੇਟਫਾਰਮ ਨੰਬਰ 5 ਵੱਲ ਨੂੰ ਤੁਰ ਪਏ। ਮੈਂ ਮਸੀਂ ਕਿੰਨੀਆਂ ਸਾਰੀਆਂ ਪੌੜੀਆਂ ਚੜ੍ਹੀ, ਫਿਰ 5 ਨੰਬਰ 'ਤੇ ਜਾਂਦਿਆਂ ਹੀ ਉਤਰਨੀਆਂ ਵੀ ਪਈਆਂ। ਫਿਰ ਆਪਣਾ ਸਮਾਨ ਟਿਕਾ ਕੇ ਹਜੇ ਮੁਸ਼ਕਿਲ ਨਾਲ ਅੰਦਰ ਵੜੀ ਹੀ ਸਾਂ ਕਿ ਗੱਡੀ ਤੁਰ ਪਈ। ਕਾਹਲੀ ਨਾਲ ਪਰਸ ਲੱਭਣ ਲੱਗੀ, ਪਰ ਉਹ ਟੋਕਰੀ ਵਿੱਚ ਥੱਲੇ ਜਿਹੇ ਲੱਗਾ ਕਿਧਰੇ ਵੀ ਨਾ ਦਿਸਿਆ। ਕੀ ਵੇਖਿਆ, ਬਾਬਾ ਜੀ ਵੀ ਚਲਦੀ ਗੱਡੀ ਦੇ ਨਾਲ-ਨਾਲ ਦੌੜੀ ਆ ਰਹੇ ਸਨ। ਪਰ ਹੈਰਾਨਗੀ ਦੀ ਗੱਲ ਇਹ ਸੀ ਕਿ ਉਹਨਾਂ ਦੇ ਚਿਹਰੇ 'ਤੇ ਪੈਸਿਆਂ ਦੀ ਚਿੰਤਾ ਘੱਟ ਅਤੇ ਇਸ ਗੱਲ ਦੀ ਤਸੱਲੀ ਕਿਤੇ ਜ਼ਿਆਦਾ ਸੀ ਕਿ ਮੈਂ ਸੁੱਖੀ ਸਾਂਦੀ ਗੱਡੀ 'ਤੇ ਚੜ੍ਹ ਗਈ ਸੀ। ਫਿਰ ਵਿੱਖ ਵੱਧਦੀ ਗਈ। ਘੜੀ ਕੁ ਮਗਰੋਂ ਪਲੇਟਫਾਰਮ ਵੀ ਮੁੱਕ ਗਿਆ ਤੇ ਬਾਬਾ ਜੀ ਹਨੇਰੇ ਵਿੱਚ ਕਿਧਰੇ ਅਲੋਪ ਹੋ ਗਏ। ਮੈਂ ਅੰਮ੍ਰਿਤਸਰ ਤੱਕ ਆਉਂਦੀ ਹੋਈ ਪਤਾ ਨਹੀਂ ਕਿੰਨੀ ਕੁ ਵਾਰ ਰੋਈ ਹੋਣੀ। ਵਾਰ-ਵਾਰ ਆਪਣੇ ਆਪ 'ਤੇ ਗੁੱਸਾ ਆਈ ਜਾਵੇ ਕਿ ਮੈਂ 50 ਰੁਪਏ ਪਹਿਲਾਂ ਹੀ ਕਿਉਂ ਨਹੀਂ ਸੀ ਕੱਢ ਕੇ ਰੱਖੇ। ਖੈਰ, ਸਾਲ ਬਾਅਦ ਇੱਕ ਵਾਰ ਫਿਰ ਜੰਮੂ ਜਾਣ ਦਾ ਮੌਕਾ ਮਿਲਿਆ ਤਾਂ ਮੈਂ ਆਪਣੇ ਪਤੀ ਦੇ ਕੋਲ ਜਿੱਦ ਕਰਨ ਲੱਗੀ ਕਿ ਬਾਬਾ ਜੀ ਦਾ ਪਤਾ ਕਰੋ।
ਇਹਨਾਂ ਭੱਜ ਦੌੜ ਕੀਤੀ, ਪਤਾ ਲੱਗਾ ਉਹ ਤਾਂ 2 ਮਹੀਨੇ ਹੋਏ ਚੜ੍ਹਾਈ ਕਰ ਗਏ। ਮੈਂ ਬਹੁਤ ਰੋਈ। ਇੱਕ ਵਾਰ ਫਿਰ ਮੈਂ ਮਗਰ ਪੈ ਗਈ, ਆਖਿਆ ਪਰਿਵਾਰ ਬਾਰੇ ਪੁੱਛ ਪੜਤਾਲ ਕਰੋ। ਇਸ ਵਾਰ ਇੰਨੀ ਗੱਲ ਦੱਸਦਿਆਂ ਹੀ ਮੇਰੇ ਪਤੀ ਦਾ ਵੀ ਰੋਣ ਨਿਕਲ ਗਿਆ ਕਿ 84 ਵੇਲੇ ਸਭ ਕੁਝ ਖਤਮ ਹੋ ਗਿਆ ਸੀ, ਇਕੱਲੇ ਹੀ ਰਹਿੰਦੇ ਸਨ। ਪਰ ਉਸ ਤੋਂ ਬਾਅਦ ਜਦੋਂ ਵੀ ਜ਼ਿੰਦਗੀ ਵਿੱਚ ਜਿੰਨੀ ਵਾਰ ਵੀ ਕੁਲੀ ਕਰਨਾ ਪਿਆ, ਕਦੇ ਵੀ ਭਾਅ ਨਹੀਂ ਕਰਦੀ ਤੇ ਨਾ ਹੀ ਇਹਨਾਂ ਨੂੰ ਕਰਨ ਦਿਆ ਕਰਦੀ। ਮੈਨੂੰ ਲਾਲ ਵਰਦੀ ਪਾਈ ਹਰੇਕ ਇਨਸਾਨ ਵਿੱਚ ਉਹੀ ਕੁਲੀ ਬਾਬਾ ਹੀ ਵਿਖਾਈ ਦਿੰਦੇ। ਅੱਜ ਇੰਨੇ ਵਰ੍ਹਿਆਂ ਬਾਅਦ ਵੀ ਕਦੀ-ਕਦੀ ਸੋਚਦੀ ਹਾਂ ਕਿ ਜ਼ਿੰਦਗੀ ਦੇ ਕੁਝ ਕਰਜ਼ੇ ਐਸੇ ਵੀ ਹੁੰਦੇ ਜਿਹੜੇ ਜਿੰਨੇ ਮਰਜ਼ੀ ਲਾਹੀ ਜਾਓ, ਕਦੀ ਘੱਟ ਨਹੀਂ ਹੁੰਦੇ। ਇਹ ਕਹਾਣੀ ਸਮਾਪਤ ਹੁੰਦੀ ਹੈ ਜੀ। ਕਮੈਂਟ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਧੰਨਵਾਦ।